ਭਾਰਤੀ ਜਨਤਾ ਪਾਰਟੀ ਨੈਸ਼ਨਲ ਦੇ ਉਪ ਪ੍ਰਧਾਨ ਅਤੇ ਰਾਜ ਸਭਾ ਮੈਂਬਰ ਅਵਿਨਾਸ਼ ਰਾਏ ਖੰਨਾ ਨੇ ਅੱਜ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਕਰਮਚਹ ਨੇਤਾ ਪਵਨ ਵਿਜੇ ਦੇਹਾਨ ਤੇ ਜਿੱਥੇ ਉਹਨਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਉੱਥੇ ਹੀ ਉਹਨਾਂ ਕਿਹਾ ਕਿ ਪਵਨ ਵਿਜ ਦੇ ਅਕਾਲ ਚਲੇ ਜਾਣ ਤੋਂ ਬਾਅਦ ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਪਵਨ ਵਿਜ ਬਹੁਤ ਹੀ ਪੁਰਾਣੇ ਭਾਜਪਾ ਅਤੇ ਆਰਐਸਐਸ ਦੇ ਕਰਮਚਹ ਕਾਰਜਕਰਤਾ ਰਹੇ ਨੇ ਉਹਨਾਂ ਨੇ ਪਾਰਟੀ ਵਾਸਤੇ ਵੱਡਮੋਲਾ ਯੋਗਦਾਨ ਪਾਇਆ ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ ਅਵਿਨਾਸ਼ رائے ਖਨਾ ਨੇ ਪੰਜਾਬ ਸਰਕਾਰ ਅਤੇ ਉਹਨਾਂ ਗਠਜਵੰਧਨ ਤੇ ਤਿੱਖਾ ਪ੍ਰਹਾਰ ਕਰਦੇ ਹੋਏ ਕਿਹਾ ਕਿ ਪ੍ਰਭੂ ਰਾਮ ਮਰਿਆਦਾ ਕ੍ਰਿਸ਼ੋottam ਨੇ ਅਤੇ ਉਹ ਸਭ ਦੀ ਸਾਂਝੇ ਹਨ ਉਹਨਾਂ ਆ ਕਿ ਪੰਜਾਬ ਸਰਕਾਰ ਅਤੇ ਇੰਡੀਅਨ ਗਠਜਵੰਧਨ ਨੇ ਜਿਵੇਂ ਹੀ ਪ੍ਰਭੂ શ્રી ਰਾਮ ਜੀ ਦੇ ਮੰਦਿਰ ਦੇ ਉਦਘਾਟਨ ਦਾ ਬਾਈਕਾਟ ਕੀਤਾ ਉਸ ਤੋਂ ਬਾਅਦ ਅਜ ਉਹ ਗਠਜਵੰਧਨ ਟੁੱਟਣ ਦੇ ਕगार ਤੇ ਪਹੁੰਚ ਚੁੱਕਿਆ ਅੱਜ ਜਿਹੜਾ ਹੈ ਤੁਸੀਂ ਖੰਨੇ ਆਏ ਹੋ ਉਹ ਕੀ ਹੈ ਜਦੋਂ ਅੱਜ ਮੈਂ ਪਵਨਬੀ ਜੀ ਦੇ ਘਰ ਆਇਆ ਪਵਨਬੀ ਜੀ ਸਾਡੇ ਬਹੁਤ ਹੀ ਪੁਰਾਣੇ ਸੀਨੀਅਰ ਡੈਡੀਕੇਟਿਡ ਵਰਕਰ ਸੀ ਉਹਨਾਂ ਦੇ ਅਚਾਨਕ ਇਸ ਦੁਨੀਆ ਤੋਂ ਜਾਣ ਨਾਲ ਪਰਿਵਾਰ ਨੂੰ ਤਾਂ ਕਾਟਾ ਪਿਆ ਪਿਆ ਲੇਕਿਨ ਸੰਗਠਨ ਨੂੰ ਬਹੁਤ ਵੱਡਾ ਕਾਟਾ ਪਿਆ ਉਹ ਐਸੇ ਕਾਰਜਕਰਤਾ ਸੀਗੇ ਜਦੋਂ ਵੀ ਸੰਗਠਨ ਲੋੜ ਹੁੰਦੀ ਸੀ ਉਹ ਹਰ ਸਮੇਂ ਖੜੇ ਰਹਿੰਦੇ ਸੀ ਹੁਣ ਇਹ ਗੱਲਬਾਤ ਹੋ ਰਹੀ ਸੀ ਕਿ ਜੇਪੀ ਮੂਵਮੈਂਟ 'ਚ ਵੀ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਉਸ ਵੇਲੇ ਛੋਟੀ ਉਮਰ ਸੀ ਲੇਕਿਨ ਉਸ ਆਉਣੇ ਤੋਂ ਬਹੁਤ ਸੀਗਾ ਤੋਂ ਅੱਜ ਉਹਨਾਂ ਦੇ ਚਲੇ ਜਾਣ ਨਾਲ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਇਹ ਹੀ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਰਿਵਾਰ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਕਦੀ ਵੀ ਕੋਈ ਕੰਮ ਹੋਵੇ ਕਦੀ ਦੁੱਖ ਸੁੱਖ ਹੋਵੇ ਤਾਂ ਪਾਰਟੀ ਉਹਨਾਂ ਦੇ ਨਾਲ ਖੜੀ ਹੈ ਇੱਕ ਹੋਰ ਖੰਡਾ ਜੀ ਜਿਵੇਂ ਰਾਮ ਮੰਦਰ ਦਾ ਜਿਹੜਾ ਨਿਰਮਾਣ ਹੋਇਆ ਹੈ ਹਰ ਬੰਦੇ ਨੇ ਸਾਲ ਫਲਾਨਾ ਕੀਤੀ ਹੈ ਪੰਜਾਬ ਦੇ ਸੀਐਮ ਜਾਂ ਪਾਰਟੀਆਂ ਦੀਆਂ ਅਲੱਗ-ਅਲੱਗ ਪਾਰਟੀਆਂ ਨੇ ਉਹਨਾਂ ਨੇ ਜਿਹੜਾ ਹੈ ਬਾਈ ਘੜ ਕੇ ਤੀਰ ਵਾਰ ਕੀ ਕਹਿਣਾ ਚਾਹੁੰਦੇ ਸੀ ਇਹ ਕੋ ਭਗਵਾਨ ਰਾਮ ਸਬਦ ਹੈ ਉਹ ਕਿਸੇ ਇੱਕ ਸੰਪਰਦਾਇ ਇੱਕ ਜਾਤ ਇੱਕ ਬਰਾਦਰੀ ਪਾਰਟੀ ਦੇ ਨਹੀਂ ਜਿਸ ਉਸਤਾਦ ਦੇ ਨਾਲ ਤੁਸੀਂ ਵੀ ਦੇਖਿਆ ਹੁਣ ਕਬਰ ਕੀਤਾ ਹੋਣਾ ਲੋਕ ਬਿਨਾ ਕਹੇ ਤੇ ਆਪਣੇ ਘਰਾਂ ਦੇ ਵਿੱਚ ਉਹਨਾਂ ਨੇ ਦੀਵੇ ਜਗਾਏ ਆਪਣੇ ਘਰ ਤੇ ਤਵਾਚ ਲਗਾਇਆ ਲੰਗਰ ਲਾਇਆ ਇਹ ਉਸਤਾਦ ਜਿਹੜਾ ਸੀਗਾ ਇਹ ਮੈਂ ਸਮਝਦਾ ਕਿ ਮੈਂ ਸ਼ਬਦਾਂ ਚ ਐਕਸਪਲੇਨ ਨਹੀਂ ਕਰ ਸਕਦਾ ਹੁਣ ਜਿਨ੍ਹਾਂ ਲੋਕਾਂ ਨੇ ਕਹਿ ਕੇ ਬਾਈਕਾਟ ਕੀਤਾ ਮੈਂ ਸਮਝਦਾ ਕਿ ਉਹਨਾਂ ਨੇ ਆਪਣੇ ਪੈਰ ਤੇ ਆਪ ਖੁਲਾੜੀ ਮਾਰੀ ਹੈ ਉਹਨਾਂ ਨੇ ਭਗਵਾਨ ਰਾਮ ਦੀ ਤਾਕਤ ਨੂੰ ਨਹੀਂ ਪਛਾਣਿਆ ਉਹਨਾਂ ਦੇ ਅਸ਼ੀਰਵਾਦ ਤੋਂ ਵਾਂਝੇ ਹੋਏ ਨੇ ਸਮੇਂ ਆਂ ਤੇ ਕੁਝ ਗੱਲਾਂ ਵਿਹਾਰຊੁਈਆਂ ਉਹ ਤੁਸੀ ਹਾਲ ਦੇਖੇ ਰਿਆ ਕਿਆ ਹੋਇਆ ਹੈਗਾ ਤੋਂ ਐਸੇ ਜਿਹੜੇ ਲੋਕ ਨੇ ਉਹਨਾਂ ਨੂੰ ਸਮੇਂ ਆਂ ਤੇ ਇਸ ਗੱਲ ਦਾ ਪਤਾ ਅਹਿਸਾਸ ਹੋਏਗਾ ਕਿ ਉਹਨਾਂ ਨੇ ਕਿੱਡੀ ਵੱਡੀ ਗਲਤੀ ਕੀਤੀ ਹੈ ਇੰਡੀਆ ਗਠਵੰਧਨ ਬਾਰ ਬਾਰ ਕਈ ਲੋਕਾਂ ਨੇ ਅਲੱਗ ਅਲੱਗ ਬਿਆਨ ਦਿੱਤੇ ਬੜੇ ਗਲਤ ਬਿਆਨ ਵੀ ਦਿੱਤੇ ਆ ਜੋ ਗਠਵੰਧਨ ਵੀ ਜਿਹੜਾ ਹੈ ਟੁੱਟਣ ਦੀ ਕगार 'ਚ ਹੈ ਭਗਵਾਨ ਰਾਮ ਇੱਕ ਆਸਰਾ ਦਾ ਕੇਂਦਰ ਹੈ ਭਗਵਾਨ ਰਾਮ ਦਾ ਮੰਦਿਰ ਰਾਮ ਰਾਜਿਆ ਦੀ ਤਰਫ ਵੱਧਣ ਵਾਲਾ ਇੱਕ ਹੋਸਤਾਨ ਹੈ ਤਾਂ ਮੈਂ ਸਮਝਦਾ ਕਿ ਹਰ ਬੰਦੇ ਨੂੰ ਨਸਤ ਨਸਤ ਹੋ ਕੇ ਉਹਨਾਂ ਦਾ ਅਸ਼ੀਰਵਾ ਲੈਣਾ ਚਾਹੀਦਾ ਹੈ ਕਿ ਕੋਈ ਹੋਰ ਹੈ ਪੰਜਾਬ ਦੇ ਵਿੱਚ ਅਕਾਲੀ ਦਲ ਨਾਲ ਗਠਜੋੜ ਹੋਣ ਦੀ ਸਭਾਵਨਾ ਕੁਛ ਹੈ ਅਕਾਲੀ ਦਲ ਭਾਜਪਾ ਦਾ ਗਠਜੋੜ ਅੱਜ ਦੀ ਤਰੀਕ ਨੂੰ ਕੋਈ ਸੰਭਾਵਨਾ ਨਹੀਂ ਹੈ